ਮੈਂ SNOW ਦੇ ਵਿੱਚ ਤੁਰਿਆ ਆਉਣਾ, ਬਹੁਤ ਪਈ ਆ ਇੱਥੇ ਇੰਗਲੈਂਡ 'ਚ। ਮੈਂ ਦੇਖਦਾ ਸੀ ਵੀ ਸਾਰੇ ਪਾਸੇ ਨਾ, ਆਹ ਦੇਖੋ, ਚਿੱਟਾ ਹੀ ਚਿੱਟਾ ਹੋਇਆ ਪਿਆ। ਰੱਬ ਨੀਲੀ, ਪੀਲੀ, ਹਰੀ SNOW ਕਿਉਂ ਨਹੀਂ ਪਾਉਂਦਾ? ਮੈਂ ਸੋਚਦਾ ਸੀਗਾ, ਚਿੱਟੀ ਕਿਉਂ ਪਾਉਂਦਾ? ਇਹ ਚਿੱਟੀ ਤਾਂ ਪਾਉਂਦਾ, ਚਿੱਟਾ ਕਫਨ ਵੀ ਆਪਾਂ ਤਾਂ ਪਾਈਦਾ ਮਰੇ ਤੇ ਕਿ ਸਾਰਾ ਕੁਝ ਸਫੇਦ ਹੋ ਗਿਆ, ਕਲੀਅਰ ਹੋ ਗਿਆ। ਮਰਨ ਤੋਂ ਬਾਅਦ ਕੋਈ ਵੀ ਬੰਦਾ ਇਹਦੀ ਗੱਲ ਨਾ ਕਰੇ। ਜੋ ਇਹਨੇ ਮਾੜੇ ਕਰਮ ਕੀਤੇ, ਜੋ ਜਿੱਦਾਂ ਦਾ ਵੀ ਇਹਨੇ ਵਿਚਰਿਆ ਦੁਨੀਆ ਦੇ ਵਿੱਚ, ਮਾਫ ਕਰਤਾ ਜਾਵੇ। ਇੱਦਾਂ ਰੱਬ ਚਿੱਟੀ SNOW ਤਾਂ ਪਾਉਂਦਾ, ਰੱਬ ਇਹ ਸ਼ੋਅ ਕਰਦਾ ਕਿ ਮੈਂ ਚਿੱਟਾ ਆਂ, ਸਾਫ ਸੁਥਰਾ ਆਂ, ਮੇਰੇ 'ਚ ਕੋਈ ਦਾਗ ਨਹੀਂ, ਮੇਰੇ 'ਚ ਕੋਈ ਖੋਟ ਨਹੀਂ, ਮੇਰੇ 'ਚ ਕੋਈ ਊਚ ਨੀਚ ਨਹੀਂ, ਮੈਂ ਬਰਾਬਰ ਆਂ ਸਾਰਿਆਂ ਦੇ ਲਈ। ਗਰੀਬ ਦੇ ਘਰ ਵੀ ਚਿੱਟੀ SNOW, ਅਮੀਰ ਦੇ ਘਰ ਵੀ ਚਿੱਟੀ SNOW, ਧੁੱਪ ਵੀ ਸਾਰੇ ਪਾਸੇ, ਅਮੀਰ ਦੇ ਵੀ, ਗਰੀਬ ਦੇ ਵੀ। ਸੋ ਇਸ ਕਰਕੇ ਆਓ, ਜਿੰਨਾ ਹੋ ਸਕੇ ਰੱਬ ਦਾ ਸ਼ੁਕਰਾਨਾ ਕਰੀਏ। ਰੱਬ ਰਾਖਾ ਜੀ।